ਗੁਰਵਰ ਤੇਰੀ ਮਾਤਾ ਕੋਲ ਦਿਲ ਲੱਗ ਜੂਗਾ ਉਹਦਾ ਮਗਰੋਂ?
ਨਹੀਂ, ਖੇਡਣ ਡਿਆ ਸੀ ਬੜਾ ਸੋਹਣਾ।
ਹਾਂ।
ਹਾਂ, ਤੇ ਲੱਗ ਜਾਣਾ ਉਹਦਾ ਦਿਲ। ਇਹ ਤੇ ਸਾਹ ਨਾ ਲੈ ਲਈਏ।
ਆਹੋ।
ਓਨਾ ਨਾ ਕੰਮ ਕਰਕੇ ਨਹੀਂ ਥੱਕੀਦਾ, ਜਿੰਨਾ ਤੁਰ ਤੁਰ ਕੇ ਥੱਕ ਜਾਈਦਾ।
ਮੈਨੂੰ ਤਾਂ ਆਪ ਨਾ ਆਹ ਮੀਂਹ ਪੈਣ ਕਰਕੇ ਨਾ ਜ਼ੁਕਾਮ ਜਿਹਾ ਹੋ ਗਿਆ ਈ।
ਹਾਂ।
ਬਹਿ ਜਾ ਘੜੀ।
ਇੱਕ ਤਾਂ ਲੱਗੇ ਵੀ ਮੀਂਹ 'ਚ ਰਹਿੰਦੇ ਆ ਨਾ ਤੁਸੀਂ।
ਚੱਲ ਬਹਿ ਜਾ। ਘਰੇ ਵੀ ਕੰਮ ਇੱਥੇ ਤੇ ਮੀਂਹ ਦੇ ਵਿੱਚ ਇੱਥੇ ਵੀ ਘਰ ਮੀਂਹ ਦੇ ਵਿੱਚ ਗਿਆ, ਦੋ ਤਿੰਨ ਦਿਨ ਮੀਂਹ ਬੜਾ ਪਿਆ ਤੇ ਮੀਂਹ 'ਚ ਸਾਰਾ ਕੰਮ ਕਰਨਾ ਪਿਆ ਨਾ।
ਹਾਂ।
ਤੇ ਮੈਨੂੰ ਵੀ ਠੰਡ ਜਿਹੀ ਲੱਗ ਗਈ।
ਚਲ, ਕੋਈ ਨਹੀਂ, ਹੁਣ ਸਾਹ ਲੈ ਕੇ ਤੇ ਫੇਰ ਚੱਲ ਜਾਂਦੇ ਆ।
ਆਹੋ।
ਓਦਾਂ ਨਾ, ਮੰਮੀ ਵਿਚਾਰੇ ਵੀ ਫਿਕਰ ਹੁੰਦਾ ਮਾਵਾਂ ਨੂੰ, ਕਹਿੰਦੇ ਵੀ ਮੈਂ ਕਿਹਾ ਵੀ ਉਹਦੇ ਕੋਠੇ 'ਚ ਹੋ ਗਿਆ ਹੋਣਾ ਵਾ, ਤੇ ਕਹਿੰਦੇ ਮੈਂ ਕਿਹਾ ਵੇਖ ਕੇ ਆਵਾਂ।
ਹਾਂ। ਹਾਂ। ਆਹੋ, ਇੰਨਾ ਫਿਕਰ ਤੇ ਹੁੰਦਾ ਹੀ ਆ, ਮਾਵਾਂ ਨੇ ਫਿਕਰ ਕਰਨਾ ਹੁੰਦਾ।
ਹਾਂ, ਓਦਾਂ ਖੁਸ਼ ਬੜੇ ਹੋਏ ਵੀ ਚੱਲ ਕੰਮ ਮਿਲ ਗਿਆ ਤੁਹਾਨੂੰ ਦੋਨਾਂ ਨੂੰ ਹੀ।
ਅੱਛਾ।
ਆਹੋ। ਬੜੇ ਖੁਸ਼ ਸੀਗੇ।
ਆਹ ਮੈਨੂੰ ਤਾਂ ਉਹਨੇ ਕਹਿਣਾ ਨਹੀਂ, ਪੁੱਛਣਾ ਨਹੀਂ ਨਾ।
ਹਾਂ, ਕਹਿੰਦੇ ਮੈਨੂੰ ਫਿਕਰ ਹੀ ਰਹਿੰਦੀ ਸੀ ਤੁਹਾਡੀ। ਹੁਣ ਸਾਡੇ ਕੋਲ ਕਿਹੜਾ ਫੋਨ ਆ, ਜਿਹੜਾ ਫੋਨ ਕਰਕੇ ਉਹਨਾਂ ਨੇ ਪੁੱਛ ਲੈਣਾ ਹੁੰਦਾ ਵਾ।
ਆਹੋ, ਚਲੋ।
ਵਿਚਾਰੇ ਏਦਾਂ ਹੀ ਆਣ ਕੇ ਕਿਤੇ ਪੁੱਛਣ ਤੇ ਪੁੱਛਣ।
ਤੇ ਗੁਰਵਰ ਦਾ ਵੀ ਏਦਾਂ ਹੀ ਫਿਰ ਉਹਨਾਂ ਬੜਾ ਕਿੰਨਾ ਖਿਆਲ ਰੱਖਣ ਡਈ ਆ।
ਹਾਂ, ਕਹਿੰਦੇ
ਉਹ ਲਿਫਾਫੇ 'ਚ ਕੀ ਲਿਆਈ ਸੀ ਗੁਰਵਰ ਵਾਸਤੇ?
ਐਵੇਂ ਨਿੱਕੀਆਂ ਨਿੱਕੀਆਂ ਜਿਹੀਆਂ ਚੀਜ਼ਾਂ ਖਾਣ ਵਾਸਤੇ। ਉਹਨੇ ਨਾ ਗੁਰਵਰ ਬੜਾ ਖੁਸ਼ ਵਾ ਵੀ ਮੈਨੂੰ ਇੰਨੀਆਂ ਚੀਜ਼ਾਂ ਮਿਲ ਗਈਆਂ।
ਅੱਛਾ।
ਓਦਾਂ ਨਾ ਭਰਾ ਭਰਜਾਈ ਤੇ ਕਿਤੇ ਨਾ ਆਣ ਕੇ ਨਹੀਂ ਵੜਦੇ।
ਚਲੋ ਉਹਨਾਂ ਕਿੱਥੋਂ ਵੜਨਾ, ਉਹ ਵੀ ਦਿਹਾੜੀ ਧੱਪਾ ਕਰਦਾ ਵਿਚਾਰਾ, ਮੇਰੇ ਵਰਗਾ ਹੀ ਆ ਉਹ ਵੀ।
ਆਹ ਇਹ ਤੇ ਚਲ ਕਦੀ ਕਦਾਈ ਤਾਂ ਆ ਜਾਇਆ ਕਰਨ।
ਹੁਣ ਸਾਡੇ ਕੋਲ ਕਿਹੜਾ ਜਾਇਆ ਜਾਂਦਾ।
ਆਹ ਇਹ ਵੀ ਗੱਲ ਹੈਗੀ ਆ, ਹੁਣ ਜਿੱਥੇ ਕੰਮਾਂ ਤੇ ਲੱਗੇ ਉਹ ਫਿਰ ਨਹੀਂ ਆਉਣ ਜਾਣ ਦਿੰਦੇ ਨਾ।
ਗੱਲ ਤੇ ਇਹੀ ਹੈ ਨਾ ਵੀ ਉਹ ਜਿੱਥੇ ਉਹ ਫਸਿਆ ਹੋਣਾ ਉੱਥੋਂ ਕਿਹੜਾ ਨਿਕਲਣ ਦਿੰਦੇ ਹੋਣੇ ਸਰਦਾਰ।
ਹਾਂ। ਆਹੋ।
ਹੁਣ ਜੇ ਮੈਂ ਕਹਾਂ ਤੇ ਮੈਂ ਆਪਣੀ ਭੈਣ ਕੋਲ ਚੱਲਦਾ ਤੇ ਮੈਨੂੰ ਕਿਹੜਾ, ਜੇ ਮੈਂ ਸਰਦਾਰ ਕੋਲ ਛੁੱਟੀ ਮੰਗੀ ਮੈਨੂੰ ਦੇਣੀ ਥੋੜ੍ਹੀ ਉਹਨੇ।
ਹਾਂ, ਇਹ ਤੇ ਹੈ ਹੀ ਆ।
ਹੈਂ? ਮੈਨੂੰ ਕਿਹੜਾ ਜਾਂਦਾ
ਐਵੇਂ ਰੋਸ ਹੀ ਕਰੀ ਜਾਈਦੇ ਆ ਕਿ ਸਾਡੇ ਗਰੀਬਾਂ ਦੇ ਤਾਂ ਬਸ ਰੋਸ ਹੀ ਹੁੰਦੇ ਆ।
ਬਿਲਕੁਲ, ਇਹ ਤੇ ਹੈ ਹੀ ਆ।
ਹਨਾ? ਤੇ ਜੀਣਾ ਤੇ ਇਹਨਾਂ ਵੱਡਿਆਂ ਸਰਦਾਰਾਂ ਦਾ ਹੀ ਆ ਉਹ ਤਾਂ।
ਨਹੀਂ, ਹੈਗਾ ਤਾਂ ਜੀਣਾ ਦਾ ਹੀ ਆ।
ਜਦੋਂ ਜੀ ਕਰਦਾ ਆਪਣੀਆਂ ਗੱਡੀਆਂ ਫੜਦੇ ਚੱਲ ਜਾਂਦੇ ਆ। ਅਸੀਂ ਜਿੱਥੇ ਜਾਣਾ ਤੁਰ ਕੇ ਜਾਣਾ, ਸਾਡੇ ਵਰਗਿਆਂ ਤੋਂ ਤਾਂ ਸਾਈਕਲ ਵੀ ਨਹੀਂ ਹੈਗੇ।
ਚੱਲ ਕੋਈ ਨਹੀਂ, ਪਰਮਾਤਮਾ ਤੇ ਰੋਸਾ ਨਹੀਂ ਕਰੀਦਾ ਹੁੰਦਾ, ਉਹਦਾ ਧੰਨਵਾਦ ਹੀ ਕਰੀਦਾ ਹੁੰਦਾ, ਜਿੱਥੇ ਰੱਖਦਾ ਉਹ ਚੰਗਾ ਹੀ ਕਰਦਾ।
ਆਹ ਇਹ ਤਾਂ ਹੈ, ਚਲੋ ਉਹਨੂੰ ਯਾਦ ਤੇ ਕਰਦੇ ਹੀ ਆ ਨਾ। ਜੇ ਉਹੀ ਜੇ ਸਾਨੂੰ ਜ਼ਿਆਦਾ ਦਿੱਤਾ ਹੁੰਦਾ, ਸ਼ਾਇਦ ਅਸੀਂ ਯਾਦ ਨਾ ਕਰਦੇ ਪਰਮਾਤਮਾ ਨੂੰ।
ਇਹ ਤੇ ਹੈ ਹੀ ਹੈ। ਨਾ। ਕਈ ਲੋਕ ਇਹੋ ਹੀ ਹੁੰਦੇ ਜਿਨ੍ਹਾਂ ਨੂੰ ਸਭ ਕੁਝ ਦਿੱਤਾ ਹੁੰਦਾ, ਰੱਬ ਨੂੰ ਭੁੱਲ ਹੀ ਜਾਂਦੇ।
ਹਾਂ। ਚਲੋ ਇਹਦੇ ਵਿੱਚ ਵੀ ਉਹਦਾ ਭਲਾ ਹੀ ਹੋਊਗਾ ਕੋਈ।
ਸਭ ਤੋਂ ਪਤਾ ਸਾਨੂੰ ਖੁਸ਼ੀ, ਰੱਬ ਨੇ ਸਾਨੂੰ ਸੋਹਣਾ ਜਿਹਾ ਨਿੱਕਾ ਜਿਹਾ ਪੁੱਤ ਦਿੱਤਾ ਵਾ ਨਾ।
ਹਾਂ, ਸਾਰੇ ਉਹ ਵੀ ਨਾ ਬੜੇ ਸਰਦਾਰ, ਉਹ ਵੀ ਏਦਾਂ ਹੀ ਕਹਿੰਦੇ, ਜਿਨ੍ਹਾਂ ਘਰ ਮੈਂ ਕੰਮ ਕਰਦੀ ਆ ਨਾ।
ਹਾਂ।
ਕਹਿੰਦੇ ਕਿ ਕਿੰਨਾ ਸੋਹਣਾ ਵਾ, ਫਿਰ ਬੜੀ ਮਨ ਨੂੰ ਖੁਸ਼ੀ ਹੁੰਦੀ ਆ।
ਤੇ اوہ وی نا بڑا لاڈ وی بڑا کردی اوہناں۔
ہاں، تے لوکی ایہناں چیزاں نوں کئی ترسدے ای آ، وڈے وڈے وی ترسدے آ۔
ہاں، ایہہ تے ہے ای اے، خوشی تے چلو
سانوں پرماتما نے سب توں وڈی نا بازی دتی اے۔
ہاں۔
ہن ایتھوں تھکے ہارے جائی دا نا، تے جدوں جا کے، جدوں ویکھی دا نا، کھیڈ لئی دا نا، تے سارا تھکیواں لتھ جاندا ویکھ کے۔
ہاں، ایویں ای ہوندا وا کہ۔
ہیں؟
ہاں، تے میں وی اوہنوں ویکھ ویکھ کے کم کردی رہندی سارا دن۔ اج ہن سو نہیں لے کے آندا نا تے مینوں ہور طرح ہون ڈئی آ۔
مینوں تے ایہہ فکر لگا فیر نانی اپنی کول رہ جاؤگا۔
نہیں، رہ لینا اوہنے۔ آہو، اوہ جیہڑیاں چیزاں لیاندیاں اوہنے تھوڑیاں تھوڑیاں دیندی رہنا وا تے اوہنے رہ پینا۔
چل ودھیا فیر تے نا۔
آہو، چلیے فیر۔
ہیں؟
آہو، چلیے فیر، جا کے تے کم کریے، فیر دھپ چڑھ جانی آ۔
میں اک گل تینوں ہور دساں فیر۔
ہاں۔
کنا کم آ جتھے توں کم کردی آ لاڈی سردار کا؟
نہیں، ایتھے کم تے واہوا وا۔
اچھا۔
ہاں۔
کی کی کم کراؤندے تیتھوں؟
کرنا اوہی جھاڑو پوچا وا تے گوہے کوڑے دا وا، تے کئی وار کپڑے دھو لیندی آ۔
تے روٹی پانی پچھدے آ تینوں؟
نہیں، روٹی پانی تے چنگا ای پچھدے اوداں۔
ہاں۔
اوہ تے فیر جدوں میں کھانا ہوندا فیر میں کہہ دیندی میں کھانا، جدوں نہیں تے فیر نہیں کہہ دیندی۔
اچھا۔
ہاں، نہیں، روٹی پانی اوہ پچھدی آ۔
تے میری سردارنی کی کہندی تہانوں آ کے؟
آہو، اوہ کہندی تے تہانوں وی کم توں ہٹا دینا وا جے نہ توں کم کیتا۔ تے میں کہیا چل کی 500 روپے پچھے کرنا۔
ایداں کہندی سی؟
آہو۔ چلو 10,000 تے من گئی، 1000 تے سہی آ۔
ویکھ لے، ایویں نہ کہہ دئیں ایتھوں توں 4000 لین ڈئی، اوہناں 1000 دینا۔
پر ایہہ وی ہیگا تے پوچا ای لاؤنا وا۔
کلا پوچا ای کہندی لاؤنا؟
پوچا ای، ہاں۔ اج فیر نا میں ایداں کردی آں وی اوہناں دا تاں پوچا ای ہوندا کلا۔ تے اک نا اوہناں دا سبھاء وی آنٹی دا نا ہور طرح دا وا، جھٹ ای لڑ پیندے آ۔
نہیں، منہ دی بڑبولی آ ویسے، دل چ اوہدے ککھ نہیں ہیگا۔
آہو، تے میں فیر ایداں کروں گی، پہلاں اوہناں گھر پوچا لا آؤنی آ تے فیر نا ایہناں گھر جاؤں گی۔
نہیں، ویہنے آں پہلاں، جے تے لاڈی سردار دا گیٹ کھلا ہوؤگا نا، فیر توں لاڈی سردار گھر ای چل جائیں۔
ہاں۔ ٹھیک آ۔
ہیں؟
ہاں۔
تے جے بند ہوؤگا نا، تے فیر چل جائیں اوتھے، ہیں؟
ہاں۔ آہو۔
ہاں، تے فیر چھیتی کر کے پوچا لا کے تے فیر آ جائیں۔
ہاں، ایداں ای۔
ہاں۔
تے فیر میں اوداں نا چھیتی چھیتی کم کر کے چل جانا۔
چل فیر چلیے ٹائم نال، ہیں؟
فیر ممی نال نا گلاں کروں گی۔
آہو۔
ممی نے کہنا میں آئی تے ایہہ سارا دن اوتھے لا آئی آ۔
آہو، مینوں تے شاماں پے جانیاں۔
ہاں۔
ہیں؟ گل سن۔
ہاں۔
سرداراں دے گیٹ تے بند ای آ۔
آہو، بند تے ہیگا اوہدا۔
تے کر لا فیر اودھر، ہے نا، 10 منٹ لگنے تینوں سارے۔
آہو، ایداں ای کردی آں۔
کیونکہ سردارنی سوکھتے اٹھ جاندی اے، اوہنے پوچا لا لیا، جھاڑو جھوڑو لا لیا ہونا۔
ہاں۔
تے پوچا لا دئیں۔
آہو، جے میں ایدھر آ گئی نا، فیر تہانوں بولوگی وی اودھر چلے گئی پہلاں۔
آہو، ہیں؟
ہاں۔
چل آ جا پہلاں نا۔
ایداں ای کردے آ۔
آہو۔ اوہناں دا پوچا لا کے پہلاں، تے فیر سدھی آ جائیں ایدھر۔
ہاں۔
بوہا تے بند ای آ۔ بیل ماراں میں؟
ہاں، بیل مار۔
آؤن ڈئے سردارنی۔
ਸਤਿ ਸ਼੍ਰੀ ਅਕਾਲ ਜੀ।
ਆ ਜਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਗੋਪੀ, ਤੂੰ ਨਾਲ ਹੀ ਆ ਗਈ ਆ?
ਹਾਂਜੀ, ਉਹਨਾਂ ਦਾ ਨਾ ਬੂਹਾ ਵੱਜਿਆ ਸੀਗਾ। ਮੈਂ ਤੁਹਾਡਾ ਤਾਂ ਚੱਲ ਪੋਚਾ ਹੀ ਲਾਉਣਾ ਵਾ ਤੇ ਚੱਲ ਮੈਂ ਪਹਿਲਾਂ ਕਰ ਜਾਂਦੀ ਆ।
ਚੱਲ ਆ ਜਾਓ ਤੁਸੀਂ ਓਦਾਂ।
ਹਾਂਜੀ।
ਚਾਹ ਪਾਣੀ ਮੈਂ ਬਣਾਉਣੀ, ਪੀਓ। ਪਰ ਪਤਾ ਕੀ ਹੋਇਆ ਵਾ, ਇਹ ਤੇ ਮੈਂ ਥਾਂ ਹੀ ਨਹੀਂ ਹੁੰਜਿਆ ਬਾਊ।
ਹੁੰਜਿਆ ਨਹੀਂ ਆ?
ਨਹੀਂ, ਥਾਂ ਹੀ ਨਹੀਂ ਨਾ ਹੁੰਜਿਆ ਅਜੇ। ਤੇ ਉਧਰੋਂ ਤੂੰ ਕਰ ਲੈ ਥੋੜਾ ਬਹੁਤਾ, ਕੋਈ ਗੱਲ ਨਹੀਂ। ਮੈਂ ਥਾਂ ਹੁੰਜਦੀ ਤੇ ਮੈਂ ਤੈਨੂੰ ਆਵਾਜ਼ ਮਾਰ ਦੂੰਗੀ ਜਾਂ ਮੈਂ ਰਿੰਪੀ ਨੂੰ ਫੋਨ ਕਰ ਦੂੰਗੀ, ਫੇਰ ਆ ਜੀਂ।
ਸਰਦਾਰਨੀ, ਮੈਂ ਏਦਾਂ ਵਾ ਨਾ, ਇਹ ਝਾੜੂ ਫੇਰ ਲੂਗੀ, ਪੋਚੇ ਮਗਰ ਮੈਂ ਲਾ ਦੂੰਗਾ।
ਤੂੰ ਆਪਣਾ ਕੰਮ ਕਰ ਲਿਆ ਵਾ? ਤੂੰ ਤਾਂ ਅਜੇ ਤੁਰਿਆ ਹੀ ਆਉਣ ਡਿਆ ਵਾ ਤੇ ਤੂੰ ਨਾਲ ਹੀ ਇਹਨੂੰ ਲੈ ਕੇ ਆ ਗਿਆ। ਚੱਲ ਚੰਗਾ ਹੋਇਆ, ਕੋਈ ਗੱਲ ਨਹੀਂ। ਤੇਰਾ ਇਹ ਤੋਂ ਬਗੈਰ ਜੀ ਨਹੀਂ ਲੱਗਦਾ ਵੀ ਇਹਦੇ ਨਾਲ ਹੀ ਤੂੰ ਕੰਮ ਕਰਨਾ ਵਾ?
ਮੈਂ ਕਿਹਾ ਛੇਤੀ ਵੇਤੀ ਹੋ ਜੂਗੀ ਨਾ, ਫਿਰ ਲਾਡੀ ਸਰਦਾਰ ਦੇ ਵੀ ਕੰਮ ਕਰ।
ਤੇ ਤੂੰ ਆਪਣਾ ਕੰਮ ਪੱਠੇ ਡੱਕੇ ਦਾ ਕਰ ਨਾ। ਤੂੰ ਪੋਚਾ ਕਿੱਦਾਂ ਲਾ ਲੇਂਗਾ? ਤੂੰ ਓਦਣ ਪੋਚੇ ਲਾਉਣ ਡਿਆ, ਕਿਸੇ ਕੰਮ ਦੇ ਤੂੰ ਪੋਚੇ ਨਹੀਂ ਲਾਏ। ਗੋਪੀ ਨੇ ਗਿੱਲਾ ਕਰ ਕਰਕੇ ਪੋਚਾ ਤੇ ਇਹਨੇ ਜੀ ਕਾੜ੍ਹ ਲਿਆ ਦਿੱਤਾ ਮੈਨੂੰ। ਤੂੰ ਆਪਣੇ ਪੱਠੇ ਪੁੱਠੇ ਭਰਾਵਾ ਪਾ ਤੇ ਆਪਣਾ ਕੰਮ ਕਰ। ਇਹ ਆ ਗਈ ਆ ਨਾ, ਇਹਨੇ ਕਿਤੇ ਨਹੀਂ ਗਾ ਜਾਣਾ, ਇਹਦਾ ਨਾ ਫਿਕਰ ਕਰ ਤੂੰ। ਕਿੱਦਾਂ ਉਹਦੇ ਮਗਰ ਲੱਗਾ ਵਾ ਨਾਲ ਹੀ।
ਨਹੀਂ, ਮਗਰ ਨਹੀਂ ਸਰਦਾਰਨੀ ਲੱਗਾ, ਮੈਨੂੰ ਫਿਕਰ ਆ ਨਾ ਵੀ ਉੱਥੋਂ ਗਾਲਾਂ ਨਾ ਪੈਣ ਰਿੰਪੀ ਸਰਦਾਰਨੀ ਕੋਲੋਂ।
ਤੇ ਫਿਰ ਤਾਂਹੀਓ ਤੇ ਮੈਂ ਤੈਨੂੰ ਆਖਿਆ ਵੀ ਮੈਂ ਥਾਂ ਨਹੀਂ ਹੁੰਜਿਆ ਗੋਪੀ ਹਜੇ, ਮੈਂ ਤਾਂ ਹੀ ਤੇ ਆਖਣ ਡਈ ਵੀ ਚੱਲ ਉਧਰੋਂ ਕਰ ਲਓ ਤੁਸੀਂ, ਕੋਈ ਨਹੀਂ, ਜੇ ਚਾਹ ਪੀਣੀ ਤੇ ਮੈਂ ਬਣਾ ਦਿੰਨੀ, ਆ ਜਾਓ।
ਚੱਲ ਕੋਈ ਨਹੀਂ, ਮੈਂ ਝਾੜੂ ਲਾ ਦਿੰਨੀ, ਨਾਲ ਹੀ ਪੋਚਾ ਲਾ ਦਿੰਨੀ।
ਆਪ ਹੀ ਝਾੜੂ ਮਾਰ ਲੈ ਤੇ ਆਪ ਹੀ ਪੋਚੇ ਲਾ।
ਹਾਂ, ਏਦਾਂ ਹੀ ਕਰ ਲੈਨੀ ਮੈਂ।
ਫੇਰ ਉਹ ਨਾ ਆਖਣ ਵੀ ਕਵੇਲਾ ਕਰ ਦਿੱਤਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਫਟਾਫਟ ਲਾ ਕਰ ਦੇਣਾ, ਝਾੜੂ ਵੀ ਲਾ ਦੇਣਾ, ਪੋਚੇ।
ਤੇ ਫੇਰ ਤੂੰ ਆਖੀਂ ਨਾ, ਇੱਕ ਦਿਨ ਕੰਮ ਕਰਾ ਕੇ ਤੇ ਹੁਣ ਤੁਸੀਂ ਫੇਰ ਝਾੜੂ ਦਾ ਕਹਿ ਤਾ, ਫੇਰ ਪੋਚੇ ਦਾ ਕਹਿ ਤਾ। ਮੈਂ ਤੇ ਚੱਲ ਓਦਾਂ ਕਰ ਹੀ ਲੈਣਾ ਸੀ ਮਾੜਾ ਮੋਟਾ, ਆਖਣਾ ਦੋ ਦੇ ਦੋ ਕੰਮ ਕਰਾਉਣ ਡਿਆ ਪਈ ਇੱਕ ਦੱਸ ਕੇ।
ਨਹੀਂ, ਮੈਂ ਸੋਚਿਆ ਤੁਹਾਡਾ ਥੋੜਾ ਵਾ ਤੇ ਚੱਲ ਪਹਿਲਾਂ ਤੁਹਾਡਾ ਕਰ ਜਾਂਦੀ ਆ।
ਆਹੋ, ਤੇ
ਫਿਰ ਉਧਰ ਜ਼ਿਆਦਾ ਹੁੰਦਾ ਨਾ, ਫਿਰ ਇੱਧਰ ਲੇਟ ਹੋ ਜਾਈਦਾ।
ਝਾੜੂ ਫੇਰ ਲਾਉਣ ਵਾਲਾ ਵਾ ਨਾ, ਗੱਲ ਤੇ ਆ ਹੀ ਉਹ।
ਚੱਲ ਕੋਈ ਨਹੀਂ, ਮੈਂ ਝਾੜੂ ਵੀ ਲਾ ਦਿੰਨੀ ਆ।
ਚੱਲ ਆ ਜਾ ਫੇਰ, ਮੈਂ ਚਾਹ ਬਣਾਉਣੀ ਆ।
ਮਹਿੰਗੇ।
ਹਾਂਜੀ ਸਰਦਾਰ ਜੀ।
ਉਹ ਮੈਂ ਆਹਨਾ ਵਾਂ ਵੀ ਹੁਣ ਮੀਂਹ ਮਾਂਹ ਤੇ ਪੈਣ ਡਏ ਆ ਤੇ ਹਰਿਆ ਨਹੀਂ ਗਾ ਵੱਢਿਆ ਜਾਂਦਾ, ਪੱਠੇ ਨਹੀਂ ਵੱਢੇ ਜਾਣ ਡੇ।
ਤਾਂ ਹੀ ਤੇ ਤੂੜੀ ਪਾਉਣ ਡਿਆ ਮੈਂ।
ਤੇ ਇਹ ਆ ਵੀ ਵੰਡ ਥੋੜਾ ਵੱਧ ਪਾ ਦਿਆ ਕਰ। ਉਹ ਵੇਖ ਮਹੀਂ ਪਰਲੀ ਲਿੱਸੀ ਹੋ ਗਈ ਆ, ਤੂੰ ਵੰਡ ਘੱਟ ਪਾਉਣਾ ਲੱਗਦਾ।
ਸਰਦਾਰਾ, ਮੈਂ ਨਹੀਂ ਘੱਟ ਪਾਉਂਦਾ।
ਹਾਂ।
ਸਰਦਾਰਨੀ ਆਈ ਸੀ ਇੱਕ ਦਿਨ।
ਕੀ ਕਹਿੰਦੀ?
ਉਹ ਕਹਿੰਦੀ ਵੀ ਵੰਡ ਨਹੀਂ ਪਾਉਣਾ, ਕਹਿੰਦੀ ਤੂੰ ਜਿੰਨੀ ਤਨਖਾਹ ਲੈਨਾ ਓਨਾ ਤੇ ਤੂੰ ਵੰਡ ਪਾ ਜਾਂਦਾ ਵਾ।
ਓਹੋ, ਉਹਨੂੰ ਕਹਿਣਾ ਸੀ ਵੀ ਪੱਠਿਆਂ ਦੇ ਵਿੱਚ ਪਾਣੀ ਖਲੋਤਾ ਵਾ ਸਰਦਾਰਨੀ, ਤਾਂ ਕਰਕੇ ਵੱਧ ਪਾਈ ਦੇ ਆ।
ਨਹੀਂ,
ਉਹਨੂੰ ਵੀ ਪਤਾ ਨਹੀਂ ਗਾ ਬੁੰਨੀ ਨੂੰ।
ਨਹੀਂ, ਮੈਨੂੰ ਜ਼ਿਆਦਾ ਬੋਲਿਆ, ਕਹਿੰਦੇ ਨਹੀਂ ਵੰਡ ਨਹੀਂ ਪਾਉਣਾ ਮੈਨੂੰ।
ਨਹੀਂ ਨਹੀਂ, ਪਾ ਵੰਡ ਤੂੰ, ਕੁਛ ਨਹੀਂ ਆਂਹਦੀ।
ਆਹ ਕਹਿੰਦੇ ਪੁੱਛ ਕੇ ਪਾਉਣਾ ਜਦੋਂ ਪਾਉਣਾ।
ਕੋਈ ਨਹੀਂ, ਹੋਰ ਉਹ ਬਣਾ ਲਿਆਵਾਂਗੇ ਵੰਡ।
ਤੇ ਮੈਂ ਇਸ ਕਰਕੇ ਫਿਰ ਘੱਟ ਪਾਉਣਾ ਸ਼ੁਰੂ ਕਰਤਾ, ਤਾਂ ਕਰਕੇ ਡੰਗਰ ਤੇ ਫਿਰ ਲਿੱਸੇ ਹੋਣੇ ਆ ਤੂੜੀ ਖਾ ਖਾ ਕੇ, ਤੁਹਾਨੂੰ ਪਤਾ ਹੀ ਆ।
ਨਹੀਂ ਨਹੀਂ, ਤੂੜੀ ਡੰਗਰ ਖਾਂਦੇ ਆ ਕਦੇ?
ਐਰਕਾਂ ਤਾਂ ਮੀਂਹ ਇੰਨੇ ਪੈਣ ਡੇ ਵੀ ਪੱਠਿਆਂ ਦੇ ਜਦੋਂ ਪਾਣੀ ਨਹੀਂ ਮੁੱਕਦਾ।
ਆਹੋ, ਚੱਲ ਕੋਈ ਨਹੀਂ, ਇਹ ਆ ਵੀ ਇੱਕ ਗੱਲ ਵੇਖੀਂ, ਜੇ ਕਿਤੇ ਬੰਨੇ ਸੀਵੇਂ ਕਿਤੇ ਹੋਣਗੇ ਪੱਠੇ ਤੇ ਵੱਢ ਲਈਂ ਸਗੋਂ।
ਉਹ ਮੈਂ ਵੱਢ ਲੂੰ, ਬੰਨਾ ਤੇ ਮੈਂ ਛੱਡਦਾ ਨਹੀਂ ਕੋਈ, ਬੰਨੇ ਤੇ ਵੱਢ ਲਈਦੇ ਆ।
ਇਹ ਆ ਵੀ ਬੰਨੇ ਤੋਂ ਵੱਢ ਕੇ ਪਾ ਦੇ, ਕੋਈ ਗੱਲ ਨਹੀਂ ਗੀ।
ਆਹੋ।
ਨਾ, ਇਹ ਜ਼ਰੂਰੀ ਨਹੀਂ ਹੁੰਦਾ ਵੀ ਤੂੰ ਟੱਕੋਂ ਹੀ ਪੱਠੇ ਵੱਢਣੇ ਆ।
ہن آپاں تینوں تنخواہ دینی آ، توں آپاں جیہڑا مرضی کم کرا سکدے آں۔
نہیں نہیں، کرنا، میں کردا واں جی۔
ہاں، ایہہ آ وی بنا بُنا ویکھ لا وی جے بنے پٹھے ہیگے تے بنیاں توں پٹھے وڈھ لا۔
ਸਰਦਾਰਾ, ਮੈਂ ਤੇ ਜਦੋਂ ਆਇਆ ਨਾ، ਮੈਂ ਤੇ ਬਹਿੰਦਾ ਨਹੀਂ، ਮੈਂ ਤੇ ਕਿਤੇ ਨਾ ਕਿਤੇ ਹੱਥ ਮਾਰਦਾ ਰਹਿੰਦਾ ਵਾਂ।
تے اوہ آئی آ، گوپی وی آئی کہ نہیں؟
ਗੋਪੀ ਆਈ ਆ ਸਰਦਾਰ, ਪਹਿਲਾਂ ਇੱਧਰ ਆਈ, ਤੁਹਾਡੇ ਘਰ ਹੀ ਆ ਗਈ ਆ।
تے اودھر؟
ਉਧਰ ਗੇਟ ਬੰਦ ਹੀ، ਅਸੀਂ ਕਿਹਾ ਉੱਠੇ ਨਹੀਂ ਹੋਣੇ ਅਜੇ।
اچھا، اچھا۔
ਆ ਤੇ ਅਸੀਂ ਕਿਹਾ ਚੱਲ ਪਹਿਲਾਂ ਇੱਥੇ ਪੋਚਾ ਲਾ ਜੂਗੀ, ਉਹ ਫਿਰ ਘਰ ਚਲ ਗਈ ਆ ਤੇ ਮੈਂ ਫਿਰ ਇੱਧਰ ਨੂੰ ਆ ਗਿਆ।
چل کوئی نہیں، اودھر ہو گیا، ایدھر ہو گیا، اک کم ہی کرنا، پہلوں ایدھر کردا، مڑ کے اودھر چل گئے۔
ہاں جی، ہاں جی، اوہ تے ہے ہی آ۔
تے ونڈ ودھ پا چنگا۔
نہیں، پاؤنا میں ونڈ۔
آہو، ونڈ ودھ پا۔ تے ایداں کریں، میں نہ ہوؤگا تے ونڈ ہور بناؤنے آں۔
ਨਹੀਂ، ਬਣਾਉਣਾ ਪੈਣਾ ਸਰਦਾਰਾ।
آہ، کچھ کنک کڈھدے آں کچھ، تے کچھ باقی مٹیریل اوتھوں پوا لاں گے۔
مل جاندا اوتھوں ਸਾਰਾ ਕੁਛ۔
آہو، اوتھوں پوا لاں گے۔ کوئی نہیں۔ اوہ ویکھ لا مہیں پرلی کنی لسی ہو گئی آ۔
ایسے کر کے ویرے سردارنی نے ونڈ نہیں نا پاؤن دتا۔
اچھا۔
ہاں۔
او بھراوا، مینوں نا گل چیتے آ گئی، توں توڑی پاؤن ڈیا تے مینوں چیتے آ گیا گل دا۔ اوہ میرے اوہناں نے، کی ناں آ، ہیگا یار دوست ایتھے بندہ، اوہناں نے بندہ رکھیا سی کوئی۔ اچھا۔ اوہ رکھیا سی بھیا۔
اچھا جی۔
اوہ بھیا رکھیا سی تے اوہنے کی کیتا، اوہ کنجر کی کردا سی وی اوہ جدوں پٹھے پاؤندا، ڈنگراں نے پٹھے تے کھانے ہی آ۔ تے اوہناں نوں گھنٹے کو بعد فیر پاؤنے پیندے سی اوہنوں۔ اوہ کی کرن ڈیا پیا، اوہ گوہا رلاؤن ڈیا پیا وچ پٹھیاں دے۔
نہیں سردارا، فیر اوہ تے پاپ آ نا فیر۔
پٹھے گاڑی مکن ہی نہ۔ ہاں، اوہ ماڑا موٹا اوہناں نے جدوں ڈنگراں نوں مشک آؤنا، اوہناں نے کھانے گھٹ، ماڑا موٹا کتے منہ مارنا، تے اوہ کھرلیاں اوداں ہی رہنیاں۔ اوہ ہیگا سی پین دا شوقین۔
اچھا، اچھا۔
تے میں تاں تینوں کہن لگا کہ ایہہ کم نہ کریں چنگا۔
نہیں ਸਰਦਾਰਾ، ਬੇਜ਼ਬਾਨੇ ਆ، ਮੈਂ ਨਾ ਪਾਪ ਕਰਨਾ۔
آہو، آہو، نہیں، نہیں، ایداں نہ کم کریں۔ اوہ تے بھیا سی، چل کوئی نہیں، اوہ کر گیا۔
نہیں، ਨਹੀਂ ਸਰਦਾਰਾ, ایداں نہیں ہونا۔
اوہناں نے مینوں گل دسی وی ایداں کر کے آہ کردا رہیا، اسیں آکھنا وی پٹھے کھرلی بھری رہندی آ، مکدے کیوں نہیں، ڈنگر کھاندے نہیں، کی گل وا؟ آہندا ڈنگر لسے ہو گئے ساڈے۔ جدوں ویکھیا، پتا لگ گیا وی اوہ تے گوہا وچ اس طرح پھڑ کے نا رلاؤن لگ پیا پٹھیاں دے، تے اوہ کھرلی بھری رہنی تے ڈنگراں پٹھے گھٹ کھانے۔
ਸਰਦਾਰਾ, ਮੈਂ ਵੀ ਰੱਬ ਨੂੰ ਜਾਨ ਦੇਣੀ ਆ।
آ، نہیں، نہیں، کوئی نہیں۔ <laughs> مان آ مینوں تیرے تے، اوہ تے نہیں کوئی گل۔
ਬੇਜ਼ਬਾਨੇ ਡੰਗਰ ਆ، ਮੈਂ ایداں ਥੋੜ੍ਹੀ ਕਰ ਸਕਦਾ۔
کتے ایہہ نہ آکھیں وی مینوں ڈیہہ پیا کہن، میں تینوں گل سنائی اک۔
نہیں، ਨਹੀਂ ਸਰਦਾਰਾ, کوئی گل نہیں،
چل ٹھیک آ، پا لا فیر ونڈ۔
ٹھیک ہے ਸਰਦਾਰ۔
او چاہ چو پیتی سچ؟
نہیں ਸਰਦਾਰਾ، ਅਜੇ ਨਹੀਂ ਪੀਤੀ۔ کوئی نہیں، پی لاں گے، کوئی ਗੱਲ نہیں، ਮੈਂ ਵੰਡ ਪਾ ਲਾਂ ਪਹਿਲਾਂ।
پا لا، پا لا۔
ہاں۔
ونڈ پا، ایہنوں بالٹا بھر کے آ باٹی جیہی۔
ہاں۔ اج سردار نے کہہ تا نا ونڈ پاؤ، اج تہانوں کھلا پاؤنا میں۔
<laughs> آہو کے۔
ਸਰਦਾਰਨੀ ڈک گئی۔
ایداں رلا دیا کر، فیر ہی کھاندے آ ایہہ۔
ہن ਸਰਦਾਰਾ، اک ਗੱਲ سنیں ਮੇਰੀ۔
ہاں۔
ہن ਸਰਦਾਰਨੀ ਨੂੰ ਜਾ ਕੇ ਪੁੱਛੀਂ ਨਾ।
نہیں، میں اوہنوں کی کہنا وا، کوئی گل نہیں، توں نہ فکر کر۔
توں ہی پچھ لینا تے ਸਰਦਾਰਨੀ ਨੇ ਮੇਰੇ ਦੁਆਲੇ ਹੋ ਜਾਣਾ۔
جے کوئی گل کروگی سردارنی تے توں میرے نال گل کر دے، آکھیں وی اوہنے مینوں آکھیا وی ودھ پا ماسا۔
ٹھیک ہے ਸਰਦਾਰਾ۔
آہو۔
اج کھاؤ ونڈ تسیں، اج ਸਰਦਾਰ ਬੜਾ خوش سی۔
ایہہ کتے کتے کنا کو کم آ، تے میں جھٹ ہی کر لینا۔ اوہناں نوں پتا وی نہیں لگنا وی میں ایدھر کم کر لیا وا۔
ਚੱਲ ਆਹ ਤੇ ਚੰਗਾ ਹੋਇਆ, ਛੇਤੀ ਨਿਬੜ ਜਾਣਾ ਕੰਮ ਹੁਣ ਮੇਰਾ, ਮੈਂ ਵੀ ਛੇਤੀ ਵਿਹਲੀ ਹੋ ਜਾਣਾ ਵਾ।
ਹਾਂਜੀ।
ਵੇਖ ਲਾ ਰੋਜ਼ ਦੇ ਰੋਜ਼ ਝਾੜੂ ਪੋਚਾ ਲੱਗਦਾ, ਤਾਂ ਵੀ ਪਤਾ ਨਹੀਂ ਕੂੜਾ ਕਿੱਥੋਂ ਇੰਨਾ ਆ ਜਾਂਦਾ। ਤੇ ਜੇ ਅਸੀਂ ਦੋਵੇਂ ਜਾਣੇ ਹੈਗੇ ਆ ਵੀ ਇੰਨਾ ਖਲਾਰਾ ਵੀ ਨਹੀਂ ਪਾਈਦਾ ਜ਼ਿਆਦਾ।
ਹਾਂਜੀ, ਉਹ ਮੀਂਹ ਜੋ ਪੈਂਦਾ ਵਾ ਨਾ, ਪੈਰਾਂ ਨਾਲ ਹੀ ਆਈ ਜਾਂਦਾ ਵਾ।
ਪੈਰਾਂ ਨਾਲ ਜੁੱਤੀਆਂ ਨਾਲ ਹੀ ਆ ਜਾਂਦਾ, ਫਿਰ ਲਾਹੁਣ ਨੂੰ ਵੀ ਜੀ ਨਹੀਂ ਕਰਦਾ ਗਿੱਲੀ ਜਿਹੀ ਜੁੱਤੀ ਉੱਥੇ ਅੰਦਰ ਬਾਹਰ।
ਹਾਂਜੀ।
ਚੱਲ ਕਰ ਲੈ, ਕੋਈ ਨਹੀਂ।
ਠੀਕ ਆ।
ਚੱਲ ਆਹ ਚਾਦਰ ਤੇ ਮੈਂ ਵਿਛਾ ਲੈਨੀ ਚੱਜ ਨਾਲ ਕਰਕੇ। ਹੁਣ ਅਗਲੀ ਨੂੰ ਥੋੜਾ ਸਾਰਾ ਭਾਰ ਹੀ ਪਾ ਦੇਣਾ ਵਾ। ਉਦਾਂ ਤੇ ਇੱਕ ਗੱਲ ਚੰਗਾ ਹੋਇਆ ਜਿਹੜੀ ਇੱਧਰ ਆ ਗਈ ਆ ਤੇ ਮੈਂ ਥਾਂ ਵੀ ਨਹੀਂ ਹੁੰਜਿਆ ਤੇ ਮਨ ਮਿਹਰ ਪੈ ਗਈ, ਆਂਦੀ ਮੈਂ ਆਪੇ ਹੂੰਜ ਦਿੰਨੀ ਆ। ਚੰਗਾ ਹੀ ਆ, ਏਦਾਂ ਕੋਈ ਦਿਹਾੜੀ ਆ ਜਾਇਆ ਕਰੇ ਟਾਈਮ ਨਾਲ ਤੇ ਚੱਲ ਕੰਮ ਕਰ ਦਿਆ ਕਰੇ ਤੇ ਮੇਰਾ ਵੀ ਸੂਤਰ ਆ ਜਾਣਾ ਵਾ। ਕਿਹੜਾ ਬੰਦਾ ਵਾ ਸ਼ਦਾਈ ਜਿਹੜਾ ਕਿਸੇ ਕੋਲ ਕੰਮ ਕਰਾ ਕੇ ਤੇ ਕੁਛ ਦਊਗਾ ਨਾ ਉਹਨੂੰ ਜਾਣ ਲੱਗਿਆ। ਹੁਣ ਜੇ ਇਹਨੇ ਝਾੜੂ ਲਾਤਾ ਵਾ ਅੱਜ ਤੇ ਕੋਈ ਗੱਲ ਨਹੀਂ, ਮੈਂ ਇਹਨੂੰ ਖਾਲੀ ਥੋੜਾ ਘਲਾਉਣਾ ਵਾ। ਜਿਹੜੇ ਪੈਸੇ ਕਰ ਲਏ ਆ ਉਹ ਤੇ ਕਰ ਲਏ ਆ, ਤੇ ਕੋਈ ਨਹੀਂ ਹੋਰ ਕੁਛ ਨਾ ਕੁਛ ਲਿਫਾਫੇ 'ਚ ਪਾ ਕੇ ਦਊਂਗੀ ਤੇ ਖੁਸ਼ ਜਾਊਗੀ ਤੇ ਅਗਲੇ ਦਿਨ ਸਵੇਰੇ ਫੇਰ ਇੱਥੇ ਹੀ ਆਊਗੀ। ਉਹਨਾਂ ਦਾ ਕੰਮ ਤੇ ਹੋ ਹੀ ਜਾਣਾ ਵਾ, ਉੱਥੇ ਜ਼ਿਆਦਾ ਕੰਮ ਜ਼ਿਆਦਾ ਚਿਰ ਲੱਗਣਾ। ਆਹ ਤੇ ਇਹਨੇ ਮਿੰਟਾਂ 'ਚ ਉਹਦੀ ਕਰ ਦੇਣਾ, ਨਾਲੇ ਕੰਮ ਬੜਾ ਸਾਫ਼ ਕਰਨ ਡਈ ਆ, ਥਾਂ ਕਿੰਨਾ ਸੋਹਣਾ ਹੂੰਜਣ ਡਈ ਆ। ਤੇ ਜੇ ਕਿਤੇ ਮੇਰੇ ਵਰਗੀ ਉਸ ਤਰ੍ਹਾਂ ਹੂੰਜਦੀ ਨਾ ਤੇ ਮੈਂ ਆਖਣਾ ਸੀ ਗਾੜੀਓਂ ਗਾੜੀਆਂ ਹੂੰਜ ਲੈਨੇ ਆ, ਅਜੇ ਕੱਲ ਹੂੰਜਿਆ ਐ ਬੈੱਡਾਂ ਥੱਲਿਓਂ ਚੰਗੀ ਤਰ੍ਹਾਂ ਡਈ ਕੱਢਣ ਬਾਰੀ ਨਾ। ਚੰਗੀ ਗੱਲ ਵਾ ਉਦਾਂ ਤੇ।
ਹਾਏ ਹਾਏ, ਅੱਜ ਕਿੱਡਾ ਹੀ ਦਿਨ ਆ ਗਿਆ, ਆਈ ਨਹੀਂ ਕੰਮ ਵਾਲੀ। ਮੈਂ ਉਡੀਕ ਉਡੀਕ ਕੇ ਤੇ ਹਾਰ ਕੇ ਆ ਕੇ ਬਹਿ ਗਈ, ਅੱਜ ਆਈ ਨਹੀਂ ਆ।
ਅਜੇ ਟਾਈਮ ਕਿੰਨਾ ਕੁ ਹੋਇਆ ਵਾ?
ਟਾਈਮ ਤੇ ਵਾਹਵਾ ਹੀ ਹੋ ਗਿਆ ਵਾ, ਉਹ ਤੇ ਆਈ ਨਹੀਂ ਅੱਜ, ਪਤਾ ਨਹੀਂ ਉਹ।
ਆਉਣਾ ਵੀ ਆ ਅੱਜ ਕਿ ਉਦਣ ਵਾਂਗ ਛੁੱਟੀ ਮਾਰ ਲਈ ਆ?
ਪਤਾ ਨਹੀਂ, ਉਹ ਛੁੱਟੀ ਉਹ ਗੱਲ ਵੀ ਮੈਂ ਆਖਿਆ ਸੀ ਵੀ ਆ ਜਾਂਦੀ ਆ ਤੇ ਅੱਜ ਆਈ ਨਹੀਂ। ਇੱਕ ਦੋ ਦਿਨ ਆਈ ਉਹ ਟਾਈਮ ਨਾਲ ਤੇ ਅੱਜ ਫੇਰ ਨਹੀਂ ਆਈ। ਪਤਾ ਨਹੀਂ ਉਹ ਕੀ ਕਰਦੀ ਰਹਿੰਦੀ। ਪਤਾ ਨਹੀਂ, ਮੈਨੂੰ ਲੱਗਦਾ ਵਾ ਕਿ ਤੇਰੀ ਗੱਲ ਸੱਚੀ ਆ ਵੀ ਇੱਕ ਦਿਨ ਆਇਆ ਕਰਨਾ ਤੇ ਦੋ ਦਿਨ।
ਇਹ ਇਦਾਂ ਕਰਦੇ ਆ ਲੋਕ।
ਆਹ।
ਇਹਨਾਂ ਨੇ ਇੱਕ ਦਿਨ ਆਉਣਾ ਤੇ ਦੋ ਛੁੱਟੀਆਂ। ਪਰ ਕੰਮ ਵੀ ਪੈ ਸਕਦਾ ਆਪਣੇ ਵਾਂਗੂ, ਕੋਈ ਨਾ ਕੋਈ ਕੰਮ ਵੀ ਹੋ ਸਕਦਾ ਉਹਨੂੰ।
ਹਾਏ ਹਾਏ, ਕੰਮ ਕੀ ਹੋ ਸਕਦਾ ਉਹਨੂੰ? ਆਈ ਨਹੀਂ ਆ।
ਮਹਿੰਗਾ ਤੇ ਵੇਖਿਆ ਮੈਂ ਆਇਆ।
ਮਹਿੰਗਾ ਵੇਖਿਆ ਆਇਆ? ਹਾਂ, ਹਾਏ ਤੇ ਭਾਵੇਂ ਉਹ ਵੀ ਆਈ, ਉਹਨੂੰ ਪੁੱਛ ਕੇ ਆਵਾਂ ਭਲਾ ਮਹਿੰਗੇ ਨੂੰ?
ਮਹਿੰਗੇ ਨੂੰ ਮੈਂ ਵੇਖਿਆ ਤਾਂ ਹੈ, ਮੈਨੂੰ ਸ਼ੱਕ ਜਿਹਾ ਪਿਆ ਵੀ ਜਿੱਦਾਂ ਆਇਆ ਹੁੰਦਾ। ਗਾੜੀ ਪਤਾ ਨਹੀਂ। ਵੇਖ ਲਾ 10 ਮਿੰਟ ਹੋਰ, ਨਹੀਂ ਤੇ ਪੁੱਛ ਆਈਂ।
10 ਮਿੰਟ ਕੀ ਵੇਖਣਾ?
ਹੋ ਸਕਦਾ ਮਹਿੰਗਾ ਅਗੇਤਾ ਆ ਗਿਆ ਹੋਏ ਤੇ ਉਹਨੇ ਬਾਅਦ ਚ ਆਉਣਾ ਹੋਏ।
ਨਿਆਣਾ ਹੀ ਨਾ ਉਹਨਾਂ ਦਾ ਬਿਮਾਰ ਹੋ ਗਿਆ ਹੋਏ।
ਕੀ ਪਤਾ ਹੁਣ ਇਹ ਤੇ ਹੁਣ ਕੈਫੇ ਆ ਨਾ।
ਆਹੋ, ਕੈਫੇ ਤੇ ਹੈ, ਪਰ ਕਿੱਡਾ ਦਿਨ ਆ ਗਿਆ ਹੈ, ਕੋਈ ਭੈਣ ਭਰਾ ਹੀ ਆ ਜਾਂਦਾ ਤੇ ਕਿੰਨਾ ਬੁਰਾ ਜਿਹਾ ਲੱਗਦਾ ਜੇ ਥਾਂ ਵੀ ਹੁੰਝਣ ਵਾਲਾ।
ਇਹਨਾਂ ਸਗੋਂ ਤੂੰ ਆਪ ਕਰਦੀ ਤੇ ਸੌਖਾ ਹੋ ਜਾਣਾ ਸੀ ਆਹ ਵੇਲੇ ਨੂੰ ਕਰ।
ਸੌਖਾ ਤੇ ਹੁੰਜਿਆ ਜਾਂਦਾ, ਗੋਡੇ ਤੁਰਨ ਤੇ ਹੁੰਜਾ ਕੀ ਕਰਾਂ, ਗੋਡਿਆਂ ਦੇ ਅੰਤਰੀ ਜਾਨ ਨਿਕਲਦੀ ਜਾਂਦੀ ਪੀੜਾਂ ਦੇ ਨਾਲ। ਤੇ ਮੈਂ ਕਿਹਾ ਚੱਲ ਆਪਣਾ ਮੈਂ ਤੇ ਸੁੱਖ ਭਾਲਿਆ ਸੀ, ਮੈਂ ਕਿਹਾ ਚੱਲ ਸੁੱਖ ਹੋ ਜਾਊਗਾ ਮਾਸਾ। ਔਰ ਡੰਗਰਾਂ ਦੇ ਥੱਲੇ ਤੇ ਉਹ ਕਿਤੇ ਗੋਡੇ ਗੋਡੇ ਗੋਹਾ ਚੜ੍ਹਿਆ ਈ ਓ। ਲੈ ਮੈਂ ਵੇਖ ਕੇ ਆਉਣੀ ਪਹਿਲਾਂ ਚਾਚੀ ਵੱਲ ਤੇ ਓਧਰ ਨਾਲੇ ਪਤਾ ਲੈ ਕੇ ਆਉਣੀ ਆ, ਮਹਿੰਗੇ ਕੋਲੋਂ ਪੁੱਛ ਪਾਛ ਕੇ ਆਉਣੀ ਆ।
ਚੱਲ ਵੇਖ ਲਾ, ਮੈਨੂੰ ਪਾਣੀ ਦਾ ਗਲਾਸ ਇੱਕ ਦੇ ਜੀਂ।
ਚੱਲ ਮੈਂ ਪਿਆਉਣੀ ਪਾਣੀ ਤੈਨੂੰ ਤੇ ਫਿਰ ਮੈਂ ਜਾਂਦੀ ਆਂ। ਲੈ, ਅੱਜ ਤੇ ਤੂੰ ਇੱਧਰ ਆ ਗਈ ਆਂ, ਪਹਿਲਾਂ ਤੈਨੂੰ ਨਹੀਂ ਪਤਾ ਵੀ ਉੱਧਰ ਕੰਮ ਕਰਨ ਵਾਲਾ ਵਾ ਤੇ ਮੈਂ ਪਹਿਲਾਂ ਉੱਧਰ ਕੰਮ ਕਰਨਾ ਵਾ, ਹੈਂ? ਹੱਦ ਈ ਕੀਤੀ ਤੂੰ ਤੇ। ਮੇਰੇ ਘਰ ਕੋਈ ਭੈਣ ਭਰਾ ਈ ਆ ਜਾਂਦਾ, ਕਿੰਨਾ ਖਲਾਰਾ ਪਿਆ ਤੇ ਝਾੜੂ ਪੋਚਾ ਕਰਨ ਵਾਲਾ ਹੈ, ਤੇ ਤੂੰ ਅੱਜ ਇੱਧਰ ਪਹਿਲਾਂ ਆ ਕੇ ਤੇ ਇੱਧਰ ਡਹਿ ਪਈ ਆ ਕੰਮ ਕਰਨ।
ਨਹੀਂ, ਤੁਹਾਡਾ ਨਾ ਗੇਟ ਬੰਦ ਸੀ ਤੇ ਮੈਂ
ਤੂੰ ਗੇਟ ਖੜਕਾ ਲੈਂਦੀ, ਗੇਟ ਖੜਕਾ ਲੈਂਦੀ, ਗੇਟ ਕਿਹੜਾ ਐਡਾ ਘੁੱਟ ਕੇ ਬੰਦ ਹੋਇਆ, ਉੱਥੋਂ ਮਾਰਦੀ ਤੇ ਬੈਲ ਬੁੱਲ ਮਾਰਦੀ ਤੇ ਆਪੇ ਖੋਲ੍ਹ ਦਿੰਦੇ, ਵੀ ਗੇਟ ਓਦਾਂ ਈ ਢੋਇਆ ਹੁੰਦਾ ਵਾ।
ਨਹੀਂ, ਮੈਂ ਫਿਰ ਕਿਹਾ, ਮੈਂ ਕਿਹਾ ਚੱਲ ਇੱਧਰ ਆਂਟੀ ਦਾ ਕੰਮ, ਇਹਨਾਂ ਪੋਚੇ ਇਕੱਲੇ ਲਾਉਣੇ ਤੇ ਫਟਾਫਟ ਲਾ ਕੇ ਤੇ ਫਿਰ ਮੈਂ ਉੱਧਰ ਚੱਲ ਜੂੰਗੀ।
ਹਾਂ।
ਤੇ ਫਿਰ ਉਹ ਮੈਂ ਕਿਹਾ ਚੱਲ ਝਾੜੂ ਇੱਥੇ ਕੁ ਲਾ ਈ ਜਾਵਾਂ ਤੇ ਫਿਰ ਮੈਂ ਚੱਲ ਜਾਣਾ, ਮੈਂ ਆਉਣ ਈ ਲੱਗੀ ਸੀਗੀ।
ਆਉਣ ਕੀ ਲੱਗੀ? ਪਹਿਲਾਂ ਮੈਂ ਉੱਧਰ ਦਾ ਕੰਮ ਪਹਿਲਾਂ ਕਰਨਾ ਤੇ ਇੱਧਰ ਮਗਰੋਂ ਆਉਣਾ।
ਠੀਕ ਐ, ਏਦਾਂ ਈ ਕਰ ਲਾਂਗੀ।
ਆਹੋ, ਕੱਲ ਤੋਂ ਇਹ ਪਹਿਲਾਂ ਉੱਧਰ ਆਉਣਾ ਤੇ ਫੇਰ ਆ ਕੇ ਇੱਧਰ ਕੰਮ ਕਰਨਾ।
ਠੀਕ ਆ।
ਕੀ ਹੋਇਆ ਵਾ?
ਹੁਣ ਆ ਗਈ। ਸਤਿ ਸ੍ਰੀ ਅਕਾਲ ਚਾਚੀ। ਸਤਿ ਸ੍ਰੀ ਅਕਾਲ ਕਾਹਦੀ ਚਾਚੀ?
ਮੈਂ ਕਿਹਾ ਚੱਲ ਮੈਂ ਈ ਬੁਲਾ ਦਿੰਨੀ ਆਂ ਵੀ ਹੁਣ ਨੁੰਹਾਂ ਜਿਹੀਆਂ ਜਿਹੜੀਆਂ ਵਾ ਉਹ ਸਿਆਣੀਆਂ ਹੋ ਗਈਆਂ ਵਾ।
ਸਿਆਣੀਆਂ ਕਾਹਦੀ ਹੋ ਗਈਆਂ? ਮੈਨੂੰ ਤਾਂ ਗੁੱਸਾ ਚਾਚੀ ਬੜਾ ਚੜ੍ਹਿਆ। ਉੱਧਰ ਕੰਮ ਮੈਂ ਅਜੇ ਲਾਈ ਆ ਤੇ ਤੂੰ ਪਹਿਲਾਂ ਈ ਵਿੱਚ ਡਹਿ ਪਈ ਵਾਂਝਾ ਮਾਰਨ। ਅੱਜ ਉੱਧਰ ਖਲਾਰਾ ਓਦਾਂ ਈ ਪਿਆ ਮੇਰੇ।
ਨਹੀਂ ਭੈਣਾ, ਵਾਂਝਾ ਮੈਂ ਕੀ ਮਾਰਨਾ ਵਾ? ਮੈਨੂੰ ਤੇ ਓਂ ਈ ਨਹੀਂ ਪਤਾ, ਇਹ ਆਏ ਬੈਲ ਮਾਰੀ ਤੇ ਮੈਂ ਬੂਹਾ ਖੋਲ੍ਹ ਦਿੱਤਾ ਵਾ।
ਆਹ ਕਹਿਣ ਡਈ ਤੁਹਾਡਾ ਗੇਟ ਢੁਕਿਆ ਸੀ ਤੇ ਬੰਦਾ ਬੈਲ ਮਾਰਦਾ ਤੇ ਮੈਂ ਗੇਟ ਖੋਲ੍ਹ ਦਿੰਦੀ, ਹੈਂ? ਵੀ ਤੂੰ ਇੱਧਰ ਪਹਿਲਾਂ ਆ ਗਈ ਵੀ ਪਹਿਲਾਂ ਉੱਧਰ।
ਤੂੰ ਚੰਗੀ ਓਤਰਾਂ ਹੈਗੀ ਓਤਰਾਂ ਰਿੰਪੀ ਆਪਣੇ ਆਪ 'ਚ, ਇੱਕ ਦੋ ਦਿਨ ਜੇ ਇਹਨੂੰ ਆਈ ਨੂੰ ਹੋਏ ਨਹੀਂ ਕਿ ਤੂੰ ਲੜਨ ਵੀ ਉਹਦੇ ਨਾਲ ਵਿਚਾਰੀ ਨਾਲ ਆ ਗਈ ਆ। ਐਦਾਂ ਇਹਨੇ ਕੰਮ ਤੇਰਾ ਕੀ ਕਰਨਾ ਵਾ?
ਨਹੀਂ, ਕੰਮ ਤੇ ਚਾਚੀ ਕੀ ਕਰਨਾ ਕਰਨਾ, ਉਹ ਜਿਹੜਾ ਹੁਣ ਮੈਂ ਕੀਤਾ ਉਹ ਤੇ ਉਹਨੇ ਕਰਨਾ ਈ ਕਰਨਾ। ਤੇ ਪਰ ਇਹ ਥੋੜ੍ਹੀ ਆ ਵੀ ਪਹਿਲਾਂ ਹੁਣ ਮੈਂ ਕੰਮ ਲਾਈ ਆ ਤੇ ਪਹਿਲਾਂ ਉੱਧਰ ਕੰਮ ਕਰੇ ਤੇ ਫੇਰ ਇੱਧਰ ਆ ਜਾਇਆ ਕਰੇ। ਹੁਣ ਤੁਹਾਡੇ ਘਰ ਮਹਿੰਗਾ ਕੰਮ ਕਰਦਾ, ਅਸੀਂ ਕਦੀ ਆਵਾਜ਼ ਮਾਰੀ ਆ ਵੀ ਆ ਮਹਿੰਗਿਆ ਸਾਡਾ ਆਹ ਕਰਕੇ ਤੇ ਫੇਰ ਜਾਈਂ ਤੂੰ?
ਤੇ ਮੈਂ ਆਵਾਜ਼ ਮਾਰੀ ਭੈਣਾ, ਤੇਰਾ ਈ ਬੂਹਾ ਲੰਘ ਕੇ ਆਈ ਆ ਇੱਧਰ। ਸਾਨੂੰ ਤੇ ਓਮ ਨਹੀਂ ਪਤਾ, ਤੈਨੂੰ ਮੈਂ ਹੁਣੇ ਦੱਸਿਆ ਵੀ ਇਹਨੇ ਬੈਲ ਖੜਕਾਈ ਤੇ ਮੈਂ ਆਵਾਜ਼ ਮਾਰੀ ਵੀ ਆ ਜਾ, ਚੱਲ ਕੋਈ ਨਹੀਂ।
ਮੇਰੇ ਘਰ ਕੋਈ ਭੈਣ ਭਰਾ ਈ ਆ ਜਾਂਦਾ, ਕਿੱਦਾਂ ਮੇਰੇ ਘਰ ਖਲਾਰਾ ਪਿਆ।
ਤੇਰੇ ਭੈਣ ਭਰਾ ਆਉਣੇ ਤੇ ਇੱਧਰ ਡੰਗਰ ਵਸਦੇ ਆ ਨਾ, ਇੱਧਰ ਨਹੀਂ ਕਿਸੇ ਨੇ ਆਉਣਾ।
ਨਹੀਂ ਤੇ ਮਗਰੋਂ ਆ ਕੇ ਕਰ ਲੈਂਦੀ, ਤੂੰ ਤੇ ਪੋਚਾ ਈ ਲਵਾਉਣਾ, ਮੇਰੇ ਤੇ ਝਾੜੂ ਵੀ ਅਜੇ ਲਾਉਣ ਵਾਲਾ ਚਾਚੀ।
ਉਹ ਤੇ ਆਂਹਦੀ ਵੀ ਚੱਲ ਕੋਈ ਨਹੀਂ, ਥੋੜ੍ਹਾ ਕੰਮ ਆ ਤੇ ਮੈਂ ਆਂਟੀ ਪਹਿਲੋਂ ਕਰ ਦਿੰਦੀ ਤੇ ਬਾਅਦ ਚ ਫਿਰ ਉੱਧਰ ਸਾਰੀ ਦਿਹਾੜੀ ਲੰਘ ਜਾਂਦੀ, ਚੱਲ ਮੈਂ ਉੱਧਰ ਲੱਗੀ ਰਹੂੰਗੀ। ਤੇ ਮੈਂ ਕਿਹਾ ਚੱਲ ਏਦਾਂ
ਸਾਰੀ ਦਿਹਾੜੀ ਕਿੰਨੇ ਕੁ ਘੰਟੇ ਦਾ, 2 ਘੰਟਿਆਂ ਦਾ ਤੇ ਕੰਮ ਹੁੰਦਾ ਸਾਰਾ, ਕਰਕੇ ਤੇ ਮੁੜ ਕੇ ਇੱਧਰ ਆ ਜਾਂਦੀ।
ਰਿੰਪੀ, ਇੰਨੀ ਗਰਮ ਨਾ ਹੋ।
ਇੱਥੇ ਵੀ ਆਪਣਾ ਹੀ ਘਰ ਤੇ ਉੱਥੇ ਵੀ ਆਪਣਾ ਹੀ ਘਰ ਵਾ। ਕਿ ਘੜੀ ਪਹਿਲੋਂ ਕਰ ਲਿਆ ਕੰਮ ਤੇ ਘੜੀ ਮਗਰੋਂ ਕਰ ਲਿਆ, ਏਦਾਂ ਦੀ ਗੱਲ ਹੁੰਦੀ ਆ ਵੀ ਰਲ ਮਿਲ ਕੇ ਕੰਮ ਕਰੋ ਤੇ ਕਰਾਓ। ਤੂੰ ਮੇਰੀ ਵੱਲ ਹੀ ਆ ਜਾਂਦੀ ਆ ਵੀ ਚਾਚੀ ਤੂੰ ਡਹਿ, ਤੂੰ ਇਹਨੂੰ ਵਿਚਾਰੀ ਨੂੰ ਜੋ ਗਰੀਬਣੀ ਨੂੰ ਗੁੱਸੇ ਹੋਣ ਡਈ ਆ।
ਗਰੀਬਣੀ ਨੂੰ ਕੀ ਗੁੱਸਾ ਹੋਣਾ, ਮੈਂ ਤੇ ਆਈ ਤੇ ਮਹਿੰਗੇ ਵੱਲ ਵੇਖਣ ਸੀ ਤੇ ਇਹ ਮੈਨੂੰ ਇੱਥੇ ਝਾੜੂ ਲਾਉਂਦੀ ਦਿਖ ਗਈ ਤੇ ਮੈਨੂੰ ਫਿਰ ਗੁੱਸਾ ਚੜ੍ਹ ਗਿਆ ਵੀ ਪਹਿਲਾਂ ਉਧਰ ਕੰਮ ਕਰਦੀ ਤੇ ਫੇਰ ਇੱਧਰ ਆਉਂਦੀ।
ਭੈਣਾ, ਇਹਨੇ ਇੱਕੋ ਹੀ ਗੱਲ ਕਰੀ ਜਾਣੀ ਆ, ਜਾ ਇਹਦੇ ਕਲੇਜੇ ਠੰਡ ਪਾ ਤੇ ਚੱਲ ਜਾ ਇਹਦੇ ਨਾਲ ਭੈਣਾ, ਜਾ।
ਚੱਲ, ਚੱਲ ਕੇ ਕਰ ਕੰਮ। ਇਹਨੂੰ ਤੇ ਮੈਂ ਠੰਡ ਪਾਉਂਗੀ ਕੱਲ ਨੂੰ ਮਹਿੰਗੇ ਨੂੰ ਉੱਥੇ ਰੋਕ ਕੇ, ਤੇ ਨਾ ਮੈਂ ਮਹਿੰਗੇ ਕੋਲ ਕੰਮ 2 ਘੰਟੇ ਲੇਟ ਘਲਾਇਆ ਨਾ, ਤੇ ਫੇਰ ਇਹਨੂੰ ਠੰਡ ਪੈਣੀ ਵੀ ਕਿੱਦਾਂ ਕਲੇਜੇ ਠੰਡ ਪਾਈ ਦੀ। ਐਡੀ ਇਹ ਬੁੱਢੀ ਹੈਗੀ ਆ ਖਰਾਬ।
ਤੂੰ ਬੜਾ ਭੱਜੀ ਆਈ ਆ, ਮਹਿੰਗੇ ਦੁਆਲੇ ਹੋ ਕੇ ਆਈ ਆ।
ਹਾਏ ਹਾਏ, ਮਹਿੰਗੇ ਵਿਚਾਰੇ ਨੂੰ ਮੈਂ ਕੀ ਆਖਣਾ ਵਾ, ਮੈਂ ਤੇ ਮਹਿੰਗੇ ਵੱਲ ਗਈ ਨਹੀਂ ਆ, ਮੈਂ ਤੇ ਉਦਾਂ ਹੀ ਹਲੇ ਬਾਹਰ ਨਿਕਲੀ ਤੇ ਗਾੜੀ ਜਿਹੜੀ ਰਿੰਪੀ ਆ ਗੋਪੀ ਦੁਆਲੇ ਹੋਈ।
ਕਿਹੜੀ ਗੱਲੋਂ?
ਕੀ ਪਤਾ ਮੈਨੂੰ, ਜਿਵੇਂ ਮੇਰੇ ਜਾਂਦਿਆਂ ਤੇ ਰੌਲਾ ਪੈਣ ਡਿਆ ਵੀ ਤੂੰ ਸਾਡੇ ਘਰ ਨਹੀਂ ਪਹਿਲੋਂ ਆਈ, ਮੈਂ ਤੈਨੂੰ ਉਡੀਕਣ ਡਈ, ਸਾਡੇ ਘਰ ਕੋਈ ਆ ਜਾਂਦਾ ਏਦਾਂ ਓਦਾਂ। ਮੈਂ ਆਖਾਂ, ਹਾਏ ਹਾਏ, ਕੀ ਹੋ ਗਿਆ, ਕਾਹਦਾ ਰੌਲਾ ਪੈਣ ਡਿਆ ਵਾ? ਤੇ ਮੈਂ ਉਹਨੂੰ ਰਿੰਪੀ ਨੂੰ ਆਖਿਆ, ਤੂੰ ਮੇਰੀ ਵੱਲ ਆ ਜਾਂਦੀ ਓ ਪਹਿਲੋਂ, ਵੀ ਚਾਚੀ ਤੂੰ ਇਹਨੂੰ ਡਾਹਿਆ ਵਾ ਤੇ ਤੂੰ ਸਾਡੀ ਵੱਲ ਕਿਉਂ ਨਹੀਂ ਆਉਣ ਦਿੱਤਾ? ਮੈਂ ਮੇਰੇ ਨਾਲ ਗੱਲ ਕਰਦੀ ਓ, ਉਹਦੇ ਗਰੀਬਣੀ ਦੇ ਮੈਂ ਤੂੰ ਦੁਆਲੇ ਹੋਈ ਆ ਵੀ ਸਾਡੇ ਕਿਉਂ ਨਹੀਂ ਪਹਿਲੋਂ ਕੰਮ ਕਰਨ ਆਈ। ਉਹ ਆਂਹਦੀ, ਚੱਲ ਚਾਚੀ ਤੁਹਾਡਾ ਥੋੜਾ ਵਾ ਕੰਮ ਆਂਟੀ, ਤੇ ਮੈਂ ਇਧਰੋਂ ਕਰਕੇ ਤੇ ਉਧਰ ਚਲ ਜੂੰਗੀ।
ਉਹ ਤੇ ਮੈਂ ਮਹਿੰਗੇ ਨੂੰ ਪੁੱਛਿਆ ਵਾ, ਮੈਂ ਕਿਹਾ ਗੋਪੀ ਆਈ? ਆਂਦਾ ਆਹੋ ਆਈ ਆ। ਅੱਛਾ। ਮੈਂ ਕਿਹਾ ਉਧਰ ਡਈ ਕੰਮ ਕਰਨ? ਆਂਦਾ ਨਹੀਂ, ਅਸੀਂ ਆਏ ਆ ਤੇ ਉਹਨਾਂ ਦਾ ਬੂਹਾ ਵੱਜਾ ਸੀ, ਅਸੀਂ ਐ ਨੂੰ ਆ ਗਏ ਆ।
ਬਹੁਤ ਬੋਲਣ ਡਈ, ਮੈਂ ਤੇ ਹਾਰ ਕੇ ਫਿਰ ਬੁਹਾਰੀ ਖੋਹ ਕੇ ਉਹਦੇ ਕੋਲੋਂ, ਗੋਪੀ ਕੋਲੋਂ ਤੇ ਲੈ ਆਂਦੀ। ਮੈਂ ਕਿਹਾ ਭੈਣਾ ਇਹਦੇ ਕਲੇਜੇ ਪਾ ਦੇ ਠੰਡ।
ਗੋਪੀ ਨੇ ਆਖਿਆ ਨਹੀਂ ਵੀ ਤੁਹਾਡਾ ਬੂਹਾ ਵੱਜਾ ਸੀ ਤੇ ਅਸੀਂ ਗਾਂਹ
ਆਖਿਆ ਸਭ ਕੁਝ, ਰਿੰਪੀ ਵਾਰੇ ਆਉਣ ਦਿੰਦੀ ਆ। ਰਿੰਪੀ ਨੂੰ ਤੁਸੀਂ ਉਦਾਂ ਹੀ ਕਹਿੰਦੇ ਨਾ ਬੜੀ ਚੰਗੀ ਭੋਲੀ ਜਿਹੀ ਲੱਗਦੀ, ਭੋਲੀ ਜਿਹੀ ਨਹੀਂ, ਉੱਤੋਂ ਉੱਤੋਂ ਭੋਲੀ ਤੇ ਵਿੱਚੋਂ ਬੰਬ ਦੀ ਗੋਲੀ ਉਹ।
ਦੱਸ, ਉਹਨੂੰ ਗਰੀਬਣੀ ਵਿਚਾਰੀ ਨੂੰ ਕਿਉਂ ਆਖਣਾ ਸੀ? ਕੰਮ ਹੀ ਕਰਨਾ ਸੀ। ਉਧਰ ਪਹਿਲਾਂ ਕਰ ਲਿਆ ਜਾਂ ਇੱਧਰ ਕਰ ਲਿਆ ਤਾਂ ਕੀ ਹੋ ਗਿਆ? ਮੈਂ ਨਾ ਕੁਛ ਨਹੀਂ, ਜਨਾਨੀਆਂ ਦਾ ਵੀ ਹਾਲ। ਲੜਨ ਨੂੰ ਵਾਜਾਂ ਮਾਰਦੀਆਂ, ਲੜਨ ਨੂੰ ਹੀ।